ਦੋਸਤੋ, ਇਹ ਹੈਗੀ ਸੁਨਾਮ ਸ਼ਹੀਦ ਊਧਮ ਸਿੰਘ ਵਾਲਾ ਦੀ ਅਨਾਜ ਮੰਡੀ। ਜਿਵੇਂ ਸਤਾਈ ਜੂਨ ਦੋ ਹਜ਼ਾਰ ਚੌਵੀ ਨੂੰ ਵੀ ਬਾਰਿਸ਼ ਹੋਈ ਥੋੜ੍ਹੀ ਜਿਹੀ, ਅੱਜ ਅਠਾਈ ਨੂੰ ਵੀ ਥੋੜ੍ਹੀ ਜਿਹੀ ਹੋਈ ਹੈ। ਇਸ ਮੰਡੀ ਦਾ ਤੁਸੀਂ ਹਾਲ ਦੇਖ ਲਓ ਵੀ ਸੁਨਾਮ ਸ਼ਹੀਦ ਊਧਮ ਸਿੰਘ ਵਾਲਾ, ਜਿਹੜੇ ਸ਼ਹੀਦ ਨੇ ਐ ਮੰਨ ਲਓ ਵੀ ਇੱਕੀ ਵਰ੍ਹੇ ਤੱਕ ਉਡੀਕ ਕਰਕੇ ਉਸ ਜ਼ਾਲਮ ਸਰਕਾਰ, ਜਿਹੜੀ ਅੰਗਰੇਜ਼ਾਂ ਦੀ ਸਰਕਾਰ ਸੀ, ਉਹਨਾਂ ਤੋਂ ਬਦਲਾ ਲਿਆ। ਪਰ ਇੱਥੇ ਬਹੁਤ ਤਰ੍ਹਾਂ ਦੀਆਂ ਸਰਕਾਰਾਂ ਆਈਆਂ ਜਿਹੜੀਆਂ ਲਗਾਤਾਰ ਵੀ ਅ, ਰਾਜ ਕਰਦੀਆਂ ਰਹੀਆਂ, ਕਿਸੇ ਨੇ ਇਸ ਸ਼ਹਿਰ ਨੂੰ ਨਮੂਨੇ ਦਾ ਸ਼ਹਿਰ ਬਣਾਉਣ ਦਾ ਯਤਨ ਨਹੀਂ ਕੀਤਾ। ਆ ਤੁਸੀਂ ਦੇਖੋ, ਮੈਂ ਬਾਬਾ ਭਾਈ ਮੂਲ ਚੰਦ ਵਾਲੇ ਪਾਸੇ ਖੜ੍ਹ ਕੇ ਜਿਹੜੀ ਵੀਡੀਓ ਬਣਾ ਰਿਹਾ, ਬਹੁਤ ਦੂਰ ਤੱਕ ਜਿਹੜਾ ਪਾਣੀ, ਮੇਰਾ ਖਿਆਲ ਆ ਵੀ ਪੰਜ ਚਾਰ ਦਿਨ ਇਹ ਪਾਣੀ ਸੁੱਕਦਾ ਨਹੀਂ ਹੈਗਾ। ਤੇ ਇਹ ਸਰਕਾਰਾਂ ਨੂੰ ਚਾਹੀਦਾ ਹੈ ਵੀ ਇਹਦਾ ਕੋਈ ਖਾਸ ਪ੍ਰਬੰਧ ਕਰਨ। ਵੈਸੇ ਜਿਹੜੀਆਂ ਸਰਕਾਰਾਂ ਲੰਬਾ ਚਿਰ ਰਾਜ ਕਰਕੇ ਗਈਆਂ ਨੇ, ਅਸਲ ਕਰਨਾ ਉਹਨਾਂ ਦਾ ਬਣਦਾ ਸੀਗਾ। ਤੇ ਆਓ, ਮੈਂ ਇਹ ਤਾਂ ਹੈਗਾ ਅਨਾਜ ਮੰਡੀ ਵਾਲਾ ਪਾਸਾ, ਹੁਣ ਸਬਜ਼ੀ ਮੰਡੀ ਵਾਲਾ ਪਾਸਾ ਵੀ ਤੁਹਾਨੂੰ ਦਿਖਾਉਂਦੇ ਆ ਵੀ ਉੱਥੇ ਕੀ ਹਾਲ ਹੋਇਆ, ਜਿਹੜੀਆਂ ਰੇਹੜੀਆਂ ਫੜੀਆਂ ਨੇਗੀਆਂ। ਚੱਲਦੇ ਹਾਂ ਅਗਲੇ ਪਾਸੇ। ਇਹ ਹੈਗੀ ਸਬਜ਼ੀ ਮੰਡੀ। ਪਹਿਲਾਂ ਅਨਾਜ ਮੰਡੀ ਮੈਂ ਤੁਹਾਨੂੰ ਦਿਖਾਈ ਤੀ, ਇਹ ਸਬਜ਼ੀ ਮੰਡੀ ਦਾ ਹਾਲ ਹੈ। ਦੇਖੋ, ਭਰਿਆ ਖੜਾ ਹੈ ਪਾਣੀ ਜੋਰਾਂ ਤੇ। ਫਿਰ ਜਿਹੜੀਆਂ ਇੱਥੇ ਰੇਹੜੀਆਂ ਫੜੀਆਂ ਲੱਗਦੀਆਂ ਨੇ, ਫਿਰ ਜਾਂਦੀਆਂ ਕਿੱਥੇ ਨੇ, ਉਹ ਵੀ ਤੁਹਾਨੂੰ ਦਿਖਾਉਣਾ ਬਾਹਰ ਚੱਲ ਕੇ। ਇਸ ਤਰ੍ਹਾਂ ਦਾ ਹਾਲ ਆ ਸਾਡੇ ਸੁਨਾਮ ਸ਼ਹਿਰ ਸ਼ਹੀਦ ਊਧਮ ਸਿੰਘ ਵਾਲੇ ਦਾ। ਆਓ ਗਾਹਾਂ ਗੱਲਬਾਤ ਕਰਦੇ ਹਾਂ। ਇਹ ਫਿਰ ਜਿਹੜੀਆਂ ਰੇਹੜੀਆਂ ਫੜੀਆਂ ਨੇ, ਜਦੋਂ ਬ- ਬਹੁਤ ਸਾਰਾ ਪਾਣੀ ਭਰ ਜਾਂਦਾ, ਫਿਰ ਇਹ ਮਜਬੂਰਨ ਜਿਹੜਾ ਹੈਗਾ ਇੱਧਰ ਸੜਕ ਹੈਗੀ, ਥੋੜ੍ਹਾ ਜਿਹਾ ਉੱਚਾ ਪਾਸਾ ਇੱਧਰ, ਇਹ ਜਿਹੜੇ ਲਾਉਂਦੇ ਨੇ ਆ ਕੇ ਅਹ ਰੇਹੜੀਆਂ ਨੂੰ। ਬਾਕੀ ਮੈਂ ਰੋਡ ਤੇ ਦਿਖਾਉਣਾ ਤੁਹਾਨੂੰ ਰੇਹੜੀਆਂ। ਤੇ ਇਹ ਤਾਂ ਗੱਲ ਕਰ ਰਹੇ ਆ ਵੀ ਸਾਡੀਆਂ ਲੰਬੇ ਸਮਾਂ ਸਿਰ ਰਾਜ ਕਰਨ ਵਾਲੀਆਂ ਸਰਕਾਰਾਂ ਜਿਹੜੀਆਂ ਇੱਥੇ ਰਹਿ ਕੇ ਗਈਆਂ ਨੇ, ਕਿਸੇ ਨੇ ਵੀ ਇਹ ਨਹੀਂ ਸੋਚਿਆ ਵੀ ਜੇ ਸ਼ਹੀਦ ਦਾ ਐਡਾ ਵੱਡਾ ਨਾਂ ਵੀ ਉਹਨੂੰ ਆਪਾਂ ਇਹਨੂੰ ਸ਼ਹਿਰ ਨੂੰ, ਸ਼ਹੀਦ ਊਧਮ ਸਿੰਘ ਵਾਲੇ ਨੂੰ ਨਮੂਨੇ ਦਾ ਸ਼ਹਿਰ ਬਣਾਇਆ। ਦੇਖੋ, ਸੜਕ ਦੇ ਉੱਪਰ ਲੱਗੀਆਂ ਹੋਈਆਂ ਨੇ ਰੇਹੜੀਆਂ ਤੇ ਇੱਧਰ ਸਾਰੇ ਕਿਤੇ ਰੇਹੜੀਆਂ ਲੱਗੀਆਂ ਹੋਈਆਂ ਨੇ ਇੱਧਰ ਬਾਹਰ। ਇਹ ਨਾ ਮਜਬੂਰੀ ਵਾਸਤੇ ਲਾਉਣੀਆਂ ਪੈਂਦੀਆਂ ਨੇ ਇਹਨਾਂ ਨੂੰ, ਠੀਕ ਨੇ? ਤੇ ਇਹ ਹਾਲ ਆ ਹੈਗਾ, ਲੀਕ ਜਾਂਦੇ ਨੇ, ਡਰਦਾ ਕੋਈ ਪਾਣੀ ਹੈ ਤੇ ਬਹੁਤ ਹੀ ਇਹਨਾਂ ਦੀ ਸੇਲ ਵੀ ਨਹੀਂ ਹੁੰਦੀ। ਫਿਰ ਇਹ ਸਾਰੀ ਬੇਨਤੀ ਤਾਂ ਕੀਤੀ ਹੈ ਵੀ ਸ਼ਹੀਦ ਊਧਮ ਸਿੰਘ ਦਾ ਜਿਹੜਾ ਨਾਂ ਕਿੱਡਾ ਵੱਡਾ ਸਾਡਾ, ਇਹ ਜਿਹੜਾ ਸੁਨਾਮ ਸ਼ਹਿਰ ਦਾ ਬਹੁਤ ਵੱਡਾ ਨਾਂ ਹੋਣਾ ਚਾਹੀਦਾ, ਸਾਰੀਆਂ ਸਹੂਲਤਾਂ ਹੋਣੀਆਂ ਚਾਹੀਦੀਆਂ ਨੇ ਇੱਥੇ, ਹਰ ਕਿਸਮ ਦੀ ਪੜ੍ਹਾਈ ਹੋਣੀ ਚਾਹੀਦੀ ਹੈ, ਜਿਹੜੀ ਆਹ ਨਮੂਨੇ ਦਾ ਸ਼ਹਿਰ ਬਣਨਾ ਚਾਹੀਦਾ। ਇਹ ਤਾਂ ਵੀਡੀਓ ਬਣਾਈ ਹੈ ਵੀ ਮੌਕੇ ਦੀਆਂ ਸਰਕਾਰਾਂ ਨੂੰ ਇਹ ਗੱਲ ਦੇਖਣੀ ਚਾਹੀਦੀ ਹੈ ਸਾਰੀ ਵੀ ਕਿੰਨੀ ਦਿੱਕਤ ਆ ਸ਼ਹਿਰ ਵਾਸੀਆਂ ਨੂੰ। ਤੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ।